ਵਾਲੇ ਬਹਾਦਰ ਸਿੱਖ ਫੌਜੀਆਂ ਨੂੰ ਯਾਦ ਕੀਤਾ।
ਇਹ ਜਿਹੜਾ ਸਾਈਟ ਹੈ ਸਾਰਾਗੜ੍ਹੀ, ਇੱਕ ਅਪ ਆਪਣੇ ਸਿੱਖ ਮਿਲਟਰੀ ਹਿਸਟਰੀ ਸੱਭਿਆਚਾਰ ਦੇ ਵਿੱਚ ਕਾਫੀ ਇੰਪੋਰਟੈਂਟ ਸਾਈਟ ਆ ਤੇ ਇਸ ਧਰਤੀ ਤੇ ਕਦੀ ਮੈਮੋਰੀਅਲ ਬਣਿਆ ਨਹੀਂ ਤੇ ਸਾਨੂੰ ਉਮੀਦ ਸੀ ਕਿ ਅਸੀਂ ਇੱਥੇ ਆ ਕੇ ਕੁਝ ਬਣਾ ਕੇ ਜਾਈਏ। ਸੋ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਯਾਦਗਾਰ ਬਣਾਇਆ, ਉਹਤੇ ਅਸੀਂ ਪਲੈਕ ਲਾਇਆ ਕਿ ਹਾਂ ਅਸ- ਅ, ਅੱਜ ਅਸੀਂ ਡਿਫੈਂਸ ਸਿੱਖ ਨੈਟਵਰਕ ਯੂਕੇ ਆਰਮੀ ਤੋਂ ਅ, ਅਸੀਂ ਆਏ ਸੀ ਤੇ ਅਸੀਂ ਉਹ ਇੱਕੀ ਸਿੰਘਾਂ ਨੂੰ ਅ, ਸਨਮਾਨਿਤ ਕੀਤਾ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਸਿੱਖ ਰੈਜੀਮੈਂਟ, ਬ੍ਰਿਟਿਸ਼ ਸਿੱਖ ਰੈਜੀਮੈਂਟ ਪਾਕਿਸਤਾਨ ਦੇ ਅੰਦਰ ਆਈ ਤੇ ਪਾਕਿਸਤਾਨ ਦੇ ਅੰਦਰ ਆਣ ਕੇ ਉਹਨਾਂ ਨੇ ਪਾਕਿਸਤਾਨ ਦੇ ਆਰਮੀ ਚੀਫ ਦੇ ਨਾਲ ਮੁਲਾਕਾਤ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਦੇ ਪ੍ਰੈਜ਼ੀਡੈਂਟ ਦੇ ਨਾਲ ਮੁਲਾਕਾਤ ਕੀਤੀ ਤੇ ਬ੍ਰਿਟਿਸ਼ ਸਿੱਖ ਰੈਜੀਮੈਂਟ ਨੇ ਪਾਕਿਸਤਾਨ ਦੇ ਅੰਦਰ ਖਾਲਸੇ ਦਾ ਝੰਡਾ ਲਾਇਆ। ਇਸੇ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਯੂਕੇ ਆਰਮੀ ਦੇ ਸਿੱਖ ਜਵਾਨਾਂ ਦਾ ਇੱਕ ਜਥਾ ਪਾਕਿਸਤਾਨ ਦੌਰੇ ਦੌਰਾਨ ਸਾਰਾਗੜ੍ਹੀ ਕਿਲ੍ਹੇ ਪਹੁੰਚਿਆ, ਜਿੱਥੇ ਉਹਨਾਂ ਸਾਰਾਗੜ੍ਹੀ ਦੀ ਜੰਗ ਜਿੱਤਣ ਵਾਲੇ ਬਹਾਦਰ ਸਿੱਖ ਫੌਜੀਆਂ ਨੂੰ ਯਾਦ ਕੀਤਾ।
ਇਹ ਜਿਹੜਾ ਸਾਈਟ ਹੈ ਸਾਰਾਗੜ੍ਹੀ, ਇੱਕ ਅਪ ਆਪਣੇ ਸਿੱਖ ਮਿਲਟਰੀ ਹਿਸਟਰੀ ਸੱਭਿਆਚਾਰ ਦੇ ਵਿੱਚ ਕਾਫੀ ਇੰਪੋਰਟੈਂਟ ਸਾਈਟ ਆ ਤੇ ਇਸ ਧਰਤੀ ਤੇ ਕਦੀ ਮੈਮੋਰੀਅਲ ਬਣਿਆ ਨਹੀਂ ਤੇ ਸਾਨੂੰ ਉਮੀਦ ਸੀ ਕਿ ਅਸੀਂ ਇੱਥੇ ਆ ਕੇ ਕੁਝ ਬਣਾ ਕੇ ਜਾਈਏ। ਸੋ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਯਾਦਗਾਰ ਬਣਾਇਆ, ਉਹਤੇ ਅਸੀਂ ਪਲੈਕ ਲਾਇਆ ਕਿ ਹਾਂ ਅਸ- ਅ, ਅੱਜ ਅਸੀਂ ਡਿਫੈਂਸ ਸਿੱਖ ਨੈਟਵਰਕ ਯੂਕੇ ਆਰਮੀ ਤੋਂ ਅ, ਅਸੀਂ ਆਏ ਸੀ ਤੇ ਅਸੀਂ ਉਹ ਇੱਕੀ ਸਿੰਘਾਂ ਨੂੰ ਅ, ਸਨਮਾਨਿਤ ਕੀਤਾ।
ਸਾਰਾਗੜ੍ਹੀ ਦਾ ਕਿਲ੍ਹਾ ਸਿੱਖ ਰਾਜ ਅਤੇ ਅਫਗਾਨਿਸਤਾਨ ਦੀ ਸਰਹੱਦ ਤੇ ਬਣਾਇਆ ਗਿਆ ਸੀ। ਅਠਾਰਾਂ ਸੌ ਉਣੰਜਾ ਵਿੱਚ ਬ੍ਰਿਟਿਸ਼ ਰਾਜ ਨੇ ਸਿੱਖ ਰਾਜ ਤੇ ਕਬਜ਼ਾ ਕਰ ਲਿਆ ਸੀ, ਜਿਸ ਤੋਂ ਬਾਅਦ ਬ੍ਰਿਟਿਸ਼ਰਜ਼ ਨੇ ਸਿੱਖ ਫੌਜੀਆਂ ਦੀ ਰੈਜੀਮੈਂਟ ਖੜ੍ਹੀ ਕੀਤੀ ਅਤੇ ਇਸ ਸਰਹੱਦ ਦੀ ਰਾਖੀ ਦਾ ਜ਼ਿੰਮਾ ਮੁੜ ਸਿੱਖਾਂ ਨੂੰ ਹੀ ਦਿੱਤਾ ਗਿਆ। ਅਠਾਰਾਂ ਸੌ ਸਤਾਨਵੇਂ ਦੇ ਸਤੰਬਰ ਮਹੀਨੇ ਅਫਗਾਨੀ ਲੋਕਾਂ ਦੀ ਹਜ਼ਾਰਾਂ ਦੀ ਹਥਿਆਰਬੰਦ ਭੀੜ ਨੇ ਇਸ ਕਿਲ੍ਹੇ ਤੇ ਹਮਲਾ ਕਰ ਦਿੱਤਾ ਤੇ ਉਸ ਸਮੇਂ ਇਸ ਕਿਲ੍ਹੇ ਦੀ ਰਾਖੀ ਲਈ ਸਿੱਖ ਰੈਜੀਮੈਂਟ ਦੇ ਇੱਕੀ ਜਵਾਨ ਮੌਜੂਦ ਸਨ। ਇਹਨਾਂ ਇੱਕੀ ਸਿੱਖ ਫੌਜੀਆਂ ਨੇ ਆਪਣੇ ਆਖਰੀ ਦਮ ਤੱਕ ਇਸ ਅਫਗਾਨੀ ਹਮਲੇ ਦਾ ਮੁਕਾਬਲਾ ਕੀਤਾ ਅਤੇ ਛੇ ਸੌ ਤੋਂ ਵੱਧ ਅਫਗਾਨਾਂ ਨੂੰ ਕਤਲ ਕਰਕੇ ਲੜਦਿਆਂ ਮਾਰੇ ਗਏ।
ਸਾਨੂੰ ਬਹੁਤ ਬਹੁਤ ਪਿਆਰ ਆ, ਬਹੁਤ ਮਾਣ ਆ ਕਿ ਇਸ ਧਰਤੀ ਤੇ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਆਪਣੇ ਸਿੱਖਾਂ ਦੇ ਜਿਹੜੇ ਹਿਸਟੋਰੀਕਲ ਇੰਪੋਰਟੈਂਟ ਸਾਈਟਸ ਨਨਕਾਣਾ ਸਾਹਿਬ, ਪੰਜਾ ਸਾਹਿਬ, ਇਦਾਂ ਦੇ ਵੀ ਗੁਰਦੁਆਰੇ ਮੱਥਾ ਟੇਕਣ ਨੂੰ ਵੀ ਮੌਕਾ ਮਿਲਿਆ।
ਕੁਝ ਬੋਲ ਨਹੀਂ ਹੋ ਰਿਹਾ ਕਿਉਂਕਿ ਕਾਫੀ ਇਮੋਸ਼ਨਲ ਦਿਨ ਆ, ਬਟ ਇਹੀ ਕਹਿਣਾ ਚਾਹੂੰਗੀ ਕਿ ਪਾਕਿਸਤਾਨ ਆਰਮੀ the we thank you ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਸੱਦਿਆ ਐਂਡ ਇੰਨੀ ਹਸਪਿਟੈਲਿਟੀ ਦਿੱਤੀ, ਜਨਰੋਸਿਟੀ ਕੀਤੀ। It's just amazing.
ਪਾਕਿਸਤਾਨ ਦੇ ਫੌਜ ਮੁਖੀ ਕਮਰ ਜਾਵੇਦ ਬਾਜਵਾ ਦੇ ਸੱਦੇ ਤੇ ਬਰਤਾਨਵੀ ਫੌਜ ਦੇ ਬਾਰਾਂ ਸਿੱਖ ਫੌਜੀਆਂ ਨੇ ਸਾਰਾਗੜ੍ਹੀ ਕਿਲ੍ਹੇ ਦਾ ਦੌਰਾ ਕੀਤਾ। ਇਸ ਜਥੇ ਦੀ ਅਗਵਾਈ Major General Celia J Harvey, Deputy Commander Field Army U K ਕਰ ਰਹੇ ਸੀ।
The Battle of Saragarhi was in eighteen ninety-seven. It was on the twelfth of September, when twenty-one Sikhs of the thirty-sixth Sikh Regiment were defending this very small fortress, a communications tower, here on the ridge. They were between two fortresses. To this side, I have Fort Gulistan, and to my other side, Fort Lockhart. They were attacked. The communications tower was so important that it was attacked by enemy tribesmen. ten thousand enemy tribesmen attacked. Can you imagine what it was like for those twenty-one Sikhs to defend the tower against ten thousand? Well, they fought incredibly bravely. They killed hundreds of enemy and they fought to the very last man.
ਇਹ ਜੱਥਾ ਰਾਵਲਪਿੰਡੀ ਸਥਿਤ ਪਾਕਿਸਤਾਨ ਫੌਜ ਦੇ ਹੈੱਡਕੁਆਰਟਰ ਵੀ ਗਿਆ, ਜਿੱਥੇ ਫੌਜ ਮੁਖੀ ਕਮਰ ਜਾਵੇਦ ਬਾਜਵਾ ਨਾਲ ਮੁਲਾਕਾਤ ਕੀਤੀ। ਬਾਜਵਾ ਨੇ ਕਰਤਾਰਪੁਰ ਸਾਹਿਬ ਲਾਂਘੇ ਦਾ ਜ਼ਿਕਰ ਕਰਦਿਆਂ ਕਿਹਾ ਕਿ ਪਾਕਿਸਤਾਨ ਸਭ ਧਰਮਾਂ ਦਾ ਸਤਿਕਾਰ ਕਰਦਾ ਹੈ ਅਤੇ ਦੇਸ਼ ਵਿੱਚ ਧਾਰਮਿਕ ਯਾਤਰਾ ਨੂੰ ਉਤਸ਼ਾਹਿਤ ਕਰਨਾ ਚਾਹੁੰਦਾ ਹੈ। ਸਿੱਖ ਫੌਜੀਆਂ ਦੇ ਜਥੇ ਨੇ ਸਿੱਖ ਰਾਜ ਦੀ ਰਾਜਧਾਨੀ ਲਾਹੌਰ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਹੀ ਕਿਲ੍ਹੇ ਦਾ ਵੀ ਦੌਰਾ ਕੀਤਾ। ਇਹ ਜਥਾ ਪਾਕਿਸਤਾਨ ਸਥਿਤ ਗੁਰਦੁਆਰਾ ਸਾਹਿਬਾਨ ਦੇ ਦਰਸ਼ਨਾਂ ਲਈ ਵੀ ਗਿਆ।
Um, I'm part of the Sikh uh, Defence Sikh Network delegation that's uh, visited Pakistan on the invitation of General Bajwa, um, who's Chief of uh, Army Staff here in Pakistan. Um, and it's been an amazing visit and an amazing opportunity, um, groundbreaking and historic opportunity that we've had to visit um, Saragarhi uh, camp today. It's a real uh, sense of gratitude, and I feel really humbled uh, by the Pakistani military.
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਬ੍ਰਿਟਿਸ਼ ਬ੍ਰਿਟਿਸ਼ ਸਿੱਖ ਰੈਜੀਮੈਂਟ। ਤੁਸੀਂ ਅੰਦਾਜ਼ਾ ਲਾਓ ਕਿ ਸਿੱਖ ਰੈਜੀਮੈਂਟ ਪਾਕਿਸਤਾਨ ਦੇ ਅੰਦਰ ਆਈ, ਪਾਕਿਸਤਾਨ ਦੇ ਅੰਦਰ ਆ ਕੇ ਪਾਕਿਸਤਾਨ ਦੇ ਆਰਮੀ ਚੀਫ ਦੇ ਨਾਲ ਮੁਲਾਕਾਤ ਕੀਤੀ, ਪਾਕਿਸਤਾਨ ਦੇ ਪ੍ਰੈਜ਼ੀਡੈਂਟ ਦੇ ਨਾਲ ਮੁਲਾਕਾਤ ਕੀਤੀ। ਇਹ ਪਾਕਿਸਤਾਨੀਆਂ ਵਾਸਤੇ, ਪੰਜਾਬ ਵਾਸਤੇ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ ਕਿ ਸਿੱਖ ਮੁਸਲਿਮ ਭਾਈਚਾਰਾ ਜਿਸ ਤਰ੍ਹਾਂ ਵੱਧ ਰਿਹਾ ਹੈ। ਤੇ ਜੰਗ ਦੇ ਮੌਕੇ ਤੇ ਪਿਛਲੇ ਦਿਨਾਂ ਜਿਹੜੇ ਹਾਲਾਤ ਚੱਲ ਰਹੇ ਸੀ, ਤੁਸੀਂ ਅੰਦਾਜ਼ਾ ਲਾਓ, ਪੰਨੂ ਜੀ ਨੇ, ਗੁਰਪਤਵੰਤ ਸਿੰਘ ਪੰਨੂ ਨੇ ਜਿਹੜੀ ਗੱਲ ਕੀਤੀ, ਉਹਨਾਂ ਨੇ ਸਟ੍ਰੇਟ ਫਾਰਵਰਡ ਕਿਹਾ। ਤੇ ਉਸ ਤੋਂ ਇਲਾਵਾ ਵੀ ਅਸੀਂ ਸਿੱਖ ਸਰਦਾਰ ਜਿਹੜੇ ਨੇ, ਅਸੀਂ ਲੀਡਰ ਜਿਹੜੇ ਦੇਖੇ ਸਿੱਖਾਂ ਦੇ, ਉਹਨਾਂ ਨੇ ਆਪਣੀਆਂ ਸਟੇਟਮੈਂਟਾਂ, ਆਪਣੇ ਬਿਆਨਾਂ 'ਚ ਕਿਹਾ ਕਿ ਅਸੀਂ ਪੰਜਾਬ ਇਸਤੇਮਾਲ ਨਹੀਂ ਹੋਣ ਦੇਣਾ ਜੰਗ ਦੇ ਅੰਦਰ। ਇਹ ਬਹੁਤ ਵੱਡੀ ਗੱਲ ਹੈ, ਬੜੇ ਮਾਣ ਦੀ ਗੱਲ ਹੈ ਕਿ ਜਿਸ ਤਰ੍ਹਾਂ ਪੰਜਾਬ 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 ਦਾ ਸਪੋਰਟ ਕਰ ਰਹੇ ਤੇ ਸਿੱਖ ਰੈਜੀਮੈਂਟ, ਬ੍ਰਿਟਿਸ਼ ਸਿੱਖ ਰੈਜੀਮੈਂਟ ਆਈ, ਉਹਨਾਂ ਨੇ ਪੰਜਾ ਸਾਹਿਬ ਦਾ ਵਿਜ਼ਿਟ ਕੀਤਾ, ਕਰਤਾਰਪੁਰ ਸਾਹਿਬ ਗਏ ਤੇ ਉਸ ਤੋਂ ਬਾਅਦ ਸਿੱਖਾਂ ਦੀਆਂ ਜਿਹੜੀਆਂ ਸਮਾਧੀਆਂ ਨੇ ਉੱਥੇ ਗਏ ਤੇ ਪੰਜਾ ਸਾਹਿਬ ਗੱਡਿਆ। ਪੰਜਾ ਸਾਹਿਬ ਬੜੇ ਫਖਰ ਦੇ ਨਾਲ ਲਹਿਰਾ ਰਿਹਾ, ਬੜੇ ਮਾਣ ਦੀ ਗੱਲ ਹੈ। ਇਹ ਵਾਕਈ ਸਿੱਖਾਂ ਵਾਸਤੇ ਤੇ ਪਾਕਿਸਤਾਨ ਵਾਸਤੇ, ਪੰਜਾਬ ਵਾਸਤੇ ਬੜੇ ਮਾਣ ਦੀ ਤੇ ਬੜੇ ਫਖਰ ਦੀ ਗੱਲ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਸਿੱਖ ਰੈਜੀਮੈਂਟ ਆਈ ਤੇ ਉਹਨਾਂ ਨੇ ਪੰਜਾ ਸਾਹਿਬ ਤੇ ਨਿਸ਼ਾਨ ਸਾਹਿਬ ਨਿਸ਼ਾਨ ਸਾਹਿਬ ਗੱਡਿਆ, ਪੰਜਾ ਸਾਹਿਬ ਤੇ ਕਰਤਾਰਪੁਰ ਜਾ ਕੇ ਉਹਨਾਂ ਨੇ ਵਿਜ਼ਿਟ ਕੀਤਾ। ਹੋਰ ਵੀ ਕਈ ਜਗ੍ਹਾ ਤੇ ਜਾ ਕੇ ਉਹਨਾਂ ਨੇ ਵਿਜ਼ਿਟ ਕੀਤਾ। ਇਹ ਵਾਕਈ ਬੜੇ ਮਾਣ ਦੀ ਗੱਲ ਹੈ। ਐਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।